ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਸੋ ਕੇਂਦਰ ਸਰਕਾਰ ਦੇ ਵੱਲੋਂ GST ਘਟਾਉਣ ਤੇ ਦੁਕਾਨਦਾਰ ਖੁਸ਼ ਨੇ। ਸੋ GST ਘਟਣ ਦੇ ਨਾਲ ਗ੍ਰਾਹਕਾਂ ਨੂੰ ਸਮਾਨ ਖਰੀਦਣਾ ਹੋਵੇਗਾ ਆਸਾਨ। ਇੱਕ ਲੱਖ ਰੁਪਏ ਦੀ ਚੀਜ਼ ਖਰੀਦਣ ਵਾਲੇ ਨੂੰ ਹੋਵੇਗਾ ਦਸ ਹਜ਼ਾਰ ਦਾ ਫਾਇਦਾ। ਦੁਕਾਨਦਾਰਾਂ ਨੂੰ ਇਲੈਕਟ੍ਰੋਨਿਕ ਚੀਜ਼ ਵੇਚਣ ਦੇ ਵਿੱਚ ਆਸਾਨੀ ਹੋਵੇਗੀ। ਦੁਕਾਨਦਾਰਾਂ ਤੇ ਗ੍ਰਾਹਕਾਂ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਦੁਕਾਨਦਾਰਾਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਹੈ।
ਲਗਾਤਾਰ ਸਰਕਾਰ ਵੱਲੋਂ ਫੈਸਲੇ ਲਏ ਜਾਂਦੇ ਨੇ ਤੇ ਪਰ ਹੁਣ ਅਜਿਹਾ ਸਰਕਾਰ ਵੱਲੋਂ ਫੈਸਲਾ ਲੈ ਕੇ GST ਤੇ ਜਿਹੜੀ ਆ ਉਹਦੀ ਮਿਕਦਾਰ ਘਟਾਈ ਗਈ ਹੈ। GST ਦੇ ਜਿਹੜੇ ਰੇਟ ਨੇ ਉਹ ਘਟਾ ਦਿੱਤੇ ਗਏ ਨੇ। ਉਸ ਨਾਲ ਲੈ ਕੇ ਇਲੈਕਟ੍ਰੋਨਿਕਸ ਦੀ ਦੁਕਾਨਾਂ ਦੀ ਗੱਲ ਕਰਾਂ ਜਾਂ ਮੋਟਰਸਾਈਕਲ ਬਾਈਕਸ ਦੀ ਗੱਲ ਕਰਾਂ ਤੇ ਉਹਨਾਂ ਨੂੰ ਬਹੁਤ ਸਾਰੀਆਂ ਰਾਹਤਾਂ ਮਿਲੀਆਂ ਨੇ। ਗੱਲ ਕਰਾਂ ਇਸ ਵੇਲੇ ਇਲੈਕਟ੍ਰੋਨਿਕ ਦੀ, ਅਸੀਂ ਅਜਨਾਲਾ ਦੇ ਇੱਕ ਇਲੈਕਟ੍ਰੋਨਿਕ ਦੁਕਾਨ ਤੇ ਖੜੇ ਹਾਂ। ਤੁਸੀਂ ਦੇਖ ਰਹੇ ਹੋ ਕਿ ਇਸ ਦੁਕਾਨ ਉੱਤੇ ਹਰ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ, ਏਸੀ, ਜੇ ਗੱਲ ਕਰਾਂ ਵਾਸ਼ਿੰਗ ਮਸ਼ੀਨ ਦੀ ਜਾਂ ਫਰਿੱਜਾਂ ਦੀ ਗੱਲ ਕਰਾਂ, ਹੋਰ ਵੀ ਤਰ੍ਹਾਂ ਦੇ ਜੇ ਮੈਂ ਇਲੈਕਟ੍ਰੋਨਿਕ ਪਾਰਟਸ ਦੀ ਗੱਲ ਕਰਾਂ ਤੇ ਬਹੁਤ ਸਾਰੇ ਜਿਹੜੇ ਲੋਕਾਂ ਨੇ ਪਰਚੇਜ ਕਰਨੇ ਹੁੰਦੇ ਆ। ਪਰ ਕਿਤੇ ਨਾ ਕਿਤੇ ਜਦੋਂ GST ਜ਼ਿਆਦਾ ਹੁੰਦੀ ਹੈ ਤੇ ਕਸਟਮਰਾਂ ਨੂੰ ਵੀ ਜ਼ਿਆਦਾ ਮੁਸ਼ਕਲ ਹੁੰਦੀ ਹੈ ਕਿਉਂਕਿ ਰੇਟ ਵੱਧ ਜਾਂਦਾ, ਪਰ ਦੁਕਾਨਦਾਰ ਨੂੰ ਖਾਸ ਤੌਰ ਤੇ ਜ਼ਿਆਦਾ ਨੁਕਸਾਨ ਹੁੰਦਾ ਹੈ ਕਿਉਂਕਿ ਜਦੋਂ GST ਵੱਧਦੀ ਹੈ ਤੇ ਦੁਕਾਨਦਾਰ ਦੀ ਜਿਹੜੀ ਹੈ ਸੇਲ ਘਟ ਜਾਂਦੀ ਹੈ, ਨਾਲ ਨਾਲ ਜਿਹੜੇ ਪ੍ਰੋਡਕਟਾਂ ਦੇ ਰੇਟ ਵੱਧ ਜਾਂਦੇ ਨੇ। ਪਰ ਹੁਣ ਇੱਥੇ ਸਾਡੇ ਨਾਲ ਦੀਪਕ ਇਲੈਕਟ੍ਰੋਨਿਕਸ ਜੀ ਮੌਜੂਦ ਨੇ। ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ GST ਦੀ ਦੇ ਵਿੱਚ ਸਰਕਾਰ ਨੇ GST ਘਟਾਈ ਹੈ?
ਪਹਿਲਾਂ ਤਾਂ ਸਰਕਾਰਾਂ ਦਾ ਧੰਨਵਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਲਗਜ਼ਰੀ ਆਈਟਮ ਦੇ ਉੱਤੇ ਜਿਹੜਾ ਆਪਣਾ ਟੈਕਸ ਘਟਾ ਕੇ ਆਮ ਬੰਦੇ ਦੀ ਪੋਕਟ ਮਨੀ ਦੇ ਮੁਤਾਬਿਕ ਸਾਡਾ ਪ੍ਰੋਡਕਟ ਰੱਖਿਆ, ਕਿਉਂਕਿ ਜਿਹੜਾ ਸਾਡੇ ਲਾਈਨ ਦੇ ਵਿੱਚ ਸਭ ਤੋਂ ਜ਼ਿਆਦਾ ਮੱਦੇ ਜਿਹੜਾ ਹੈਗਾ ਉਹ ਏਸੀ ਆ। ਏਸੀ ਦੀ ਅਠਾਈ ਪਰਸੈਂਟ ਹੋਣ ਵਾਲੇ ਕੋਸਟ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਮੈਨੂੰ ਲੱਗ ਰਿਹਾ ਇਸ ਵਾਰ ਜਿਹੜਾ ਆਉਣ ਵਾਲਾ ਸੀਜ਼ਨ ਹੋਏਗਾ ਜਾਂ ਦੀਵਾਲੀ ਵਾਲਾ ਸੀਜ਼ਨ ਹੋਏਗਾ, ਇਹ ਸਾਡੇ ਵਾਸਤੇ ਬਹੁਤ ਵਧੀਆ ਹੋਏਗਾ, ਕਿਉਂਕਿ ਅਠਾਈ ਤੋਂ ਅਠਾਰਾਂ ਪਰਸੈਂਟ GST ਜਿਹੜੀ ਆ ਉਹ ਲਗਜ਼ਰੀ ਆਈਟਮ ਤੇ ਘਟਣ ਕਰਕੇ ਆਮ ਬੰਦਾ ਵੀ ਲਗਜ਼ਰੀ ਆਈਟਮ ਦਾ ਆਨੰਦ ਲੈ ਪਾਏਗਾ। ਕਿਉਂਕਿ ਦੇਖਿਆ ਜਾਵੇ ਅੱਜ ਲੋਕਾਂ ਦੀ ਜ਼ਰੂਰਤ ਬਣ ਚੁੱਕੀ ਹੈ ਕਿ ਏਸੀ, ਇੱਕ ਵੱਡੀ ਐਲਈਡੀ ਜਾਂ ਵੱਡੇ ਪ੍ਰੋਡਕਟਾਂ ਦੀ, ਔਰ ਉਹਨਾਂ ਲੋਕਾਂ ਜਿਹੜੇ ਮਿਡਲ ਕਲਾਸ ਫੈਮਿਲੀਜ਼ ਹੁੰਦੀ ਆ ਉਹ ਕਈ ਵਾਰੀ ਇਸ ਚੀਜ਼ ਤੋਂ ਪਿੱਛੇ ਹਟ ਜਾਂਦੀ ਆ ਵੀ ਸਾਡੇ ਕੋਲ ਇੰਨਾ ਮਹਿੰਗਾ, ਇੰਨਾ ਕੋਸਟ ਪ੍ਰੋਡਕਟ ਨਹੀਂ ਲਿਆ ਜਾਏਗਾ।
ਪਰ ਦੀਪਕ ਜੀ, ਜਿਸ ਤਰੀਕੇ ਨਾਲ ਤੁਸੀਂ ਪ੍ਰੋਡਕਟਸ ਦੀ ਗੱਲ ਕਰ ਰਹੇ ਹੋ, ਪਰ ਕਿਤੇ ਨਾ ਕਿਤੇ ਮਾਰਕੀਟ ਅਪ ਹੋਏਗੀ, ਕਿਉਂਕਿ ਜਿਸ ਤਰੀਕੇ ਨਾਲ ਜੇ ਮੈਂ ਜਦੋਂ ਵੀ ਆਪਾਂ ਵੇਖੀਦਾ ਸਮੇਂ ਦੇ ਵਿੱਚ ਵੀ ਮਾਰਕੀਟਾਂ ਡਾਊਨ ਨੇ, ਜਿਹੜਾ ਦੁਕਾਨਦਾਰ ਪਰੇਸ਼ਾਨ ਆ, ਕੰਮ ਨਹੀਂ ਚੱਲ ਰਿਹਾ ਕਿਉਂਕਿ ਮਾਰਕੀਟ ਅੰਦਰ ਪੈਸਾ ਨਹੀਂ ਹੈਗਾ, GST ਜ਼ਿਆਦਾ ਲੱਗਦੀ ਆ, ਕਸਟਮਰ ਘੱਟ ਪਰਚੇਜ ਕਰਦਾ। ਕੀ ਲੱਗਦਾ ਇਹਨਾਂ ਚੀਜ਼ਾਂ ਤੇ ਫਰਕ ਪਊਗਾ, ਕਸਟਮਰ ਦੀ ਬੁਕਿੰਗ ਵਧੇਗੀ?
ਦੇਖੋ ਜੀ ਜਗਜੀਤ ਜੀ, ਜਿਹੜੀ ਚੀਜ਼ ਦੇਖਣ ਵਾਲੀ ਮੇਨ ਹੈਗੀ ਆ ਉਹ ਹੈਗੀ ਲਗਜ਼ਰੀ ਆਈਟਮ। ਲਗਜ਼ਰੀ ਆਈਟਮ ਆਮ ਬੰਦਾ ਵੀ ਜਿਹੜਾ ਆਪਾਂ ਕਹੀਏ ਵੀ ਨਾਰਮਲ ਬੰਦਾ ਵੀ ਉਹ ਵੀ ਲਗਜ਼ਰੀ ਆਈਟਮ ਨੂੰ ਹੱਥ ਪਾਉਂਦਾ, ਪਰ ਉਹਦੇ ਕੋਲ ਪਾਇਆ ਨਹੀਂ ਜਾਂਦਾ ਜੀ ਮਹਿੰਗੀ ਹੋਣ ਕਰਕੇ, ਤੇ ਸਾਹੀ ਵੀ ਕਿਤੇ ਕਿਤੇ ਰੁਕ ਜਾਂਦੇ ਹਾਂ, ਕਸਟਮਰ ਨੂੰ ਪ੍ਰਾਈਸਿੰਗ ਨਹੀਂ ਦੇ ਪਾ ਰਹੇ ਹਾਂ, ਕਿਉਂਕਿ ਇੱਕ ਚੀਜ਼ ਚਾਲੀ ਹਜ਼ਾਰ ਰੁਪਏ ਦੀ ਛੱਤੀ ਹਜ਼ਾਰ ਦੀ ਆਈਟਮ ਹੋ ਗਈ, ਇਸ ਲਈ ਕਸਟਮਰ ਦੀ ਪੋਕਟ ਫਰੈਂਡਲੀ ਚੀਜ਼ ਹੋ ਜਾਂਦੀ ਆ। ਤੇ ਇਸ ਲਈ ਮੈਨੂੰ ਲੱਗ ਰਿਹਾ ਵੀ ਜੋ ਸੈਂਟਰ ਗਵਰਨਮੈਂਟ ਨੇ ਔਰ ਜੋ ਕੁਝ ਉਹਨਾਂ ਨੇ ਕੀਤਾ, ਉਹ ਦੁਨੀਆ ਦੇ ਵਿੱਚ ਜਿਹੜੇ ਲੋਕਾਂ ਦੀ ਜੋ ਸੋਚ ਸੀ, ਜੋ ਭਾਵਨਾ ਸੀ ਆਪਣੇ ਘਰ ਪ੍ਰੋਡਕਟ ਲਗਾਉਣ ਦੀ, ਉਹ ਮੇਰੇ ਖਿਆਲ 'ਚ ਪੂਰੀ ਇਸ ਸਾਲ ਬਹੁਤ ਜ਼ਿਆਦਾ ਉਹ ਸੇਲ ਦੇ ਵਿੱਚ ਵੀ ਵਾਧਾ ਆਏਗਾ। ਮੈਨੂੰ ਲੱਗ ਰਿਹਾ ਇਹ ਵਾਲੀ ਦੀਪਾਵਲੀ ਜਿਹੜੀ ਆ ਉਹ ਲਗਜ਼ਰੀ ਆਈਟਮ ਵਾਸਤੇ ਸਕਸੈਸ ਹੋਏਗੀ।
ਬਿਲਕੁਲ ਗੱਲ ਕੀਤੀ ਜਾਂਦੀ ਕਿ ਇਸ ਵਾਰੀ ਦੀਵਾਲੀ ਦਾ ਤਿਉਹਾਰ ਵਧੀਆ ਹੋਊਗਾ। ਸਾਡੇ ਨਾਲ ਕੁਝ ਹੋਰ ਵੀ ਦੁਕਾਨਦਾਰ ਵੀ ਜੀ ਮੌਜੂਦ ਨੇ। ਵੀ ਜੀ, ਕੀ ਲੱਗਦਾ, ਕਿਸ ਤਰੀਕੇ ਦਾ ਲੱਗਾ ਜਿਹੜਾ GST ਕੇਂਦਰ ਵੱਲੋਂ ਫੈਸਲਾ ਲਿਆ, ਜਿਸ ਤਰੀਕੇ ਨਾਲ ਸਰਕਾਰ ਨੇ ਜਿਹੜੀ GST ਘਟਾਈ ਹੈ?
ਜਿਹੜਾ ਕਿ ਕੇਂਦਰ ਨੇ ਫੈਸਲਾ ਲਿਆ, ਬਹੁਤ ਜ਼ਿਆਦਾ ਵਧੀਆ ਫੈਸਲਾ ਲਿਆ। ਮੈਂ ਜਗਜੀਤ ਜੀ ਹੁਣ ਹੀ ਨਿਊਜ਼ ਵਿੱਚ ਪੜ੍ਹਨ ਹੀ ਦਿਆਂ ਤੁਹਾਡੇ ਇੱਥੇ ਆਉਣ ਤੋਂ ਪਹਿਲਾਂ ਵੀ ਜਿਹੜੀਆਂ ਲਗਜ਼ਰੀ ਗੱਡੀਆਂ ਨਾ, ਲਗਜ਼ਰੀ ਗੱਡੀਆਂ ਵੀ ਜਿਹੜੀਆਂ ਐਸਯੂਵੀ ਮਾਡਲ ਆ, ਉਹਨਾਂ ਦੇ ਮੈਂ ਵੇਖਣਾ ਵੀ ਉੱਥੇ ਵੀ ਹੁਣ ਮੈਂ ਵੇਖਣਾ ਵੀ ਡੇਢ ਡੇਢ ਦੋ ਦੋ ਲੱਖ ਰੁਪਇਆ GST ਘਟ ਗਈ ਆ। ਉਹਦੇ ਨਾਲ ਲੋਕਾਂ ਨੂੰ ਲੈਣ ਵਿੱਚ ਬੜਾ ਫਾਇਦਾ ਹੋਊਗਾ। ਹੋਰ ਵੀ ਜਿਹੜੀਆਂ ਚੀਜ਼ਾਂ ਵਿੱਚ GST ਨਾਲ ਕਟੌਤੀ ਹੋਈ ਆ, ਜਿਹੜੇ ਲੋਕ ਲੈ ਨਹੀਂ ਸਕਦੇ ਜਾਂ ਉਹਨਾਂ ਨੂੰ ਮੁਸ਼ਕਲ ਆਉਂਦੀ, ਉਸ ਉਸ ਨੂੰ ਲੈਣ ਵਿੱਚ ਉਹਨਾਂ ਨੂੰ ਆਸਾਨੀ ਹੋਊਗੀ।
ਪਰ ਕਿਤੇ ਨਾ ਕਿਤੇ ਸਰਕਾਰ ਤੇ ਬੜੀਆਂ ਉਂਗਲਾਂ ਉੱਠਦੀਆਂ ਸੀ ਇਸ ਚੀਜ਼ ਨੂੰ, GST ਨੂੰ ਲੈ ਕੇ ਵੀ ਸਰਕਾਰ ਨੇ GST ਲਾ ਦਿੱਤੀ ਆ, ਕਸਟਮਰ ਤੇ ਪ੍ਰੈਸ਼ਰ ਪੈ ਗਿਆ, ਦੁਕਾਨਦਾਰ ਤੇ ਵੀ ਬੜਾ ਬੜਾ ਭਾਰ ਪੈ ਗਿਆ। ਕੀ ਲੱਗਦਾ ਇਹਦੇ ਨਾਲ ਫਰਕ ਪਏਗਾ, ਦੁਕਾਨਦਾਰੀਆਂ ਆਸਾਨ ਹੋ ਜਾਣਗੀਆਂ?
ਬਹੁਤ ਜ਼ਿਆਦਾ ਫਰਕ ਪਿਆ ਜੀ, ਬਹੁਤ ਜ਼ਿਆਦਾ ਫਰਕ। ਤੁਸੀਂ ਵੇਖੋ ਵੀ ਕਿੰਨੀ GST ਘਟ ਗਈ। ਹੁਣੇ ਦੀਪਕ ਜੀ ਨੇ ਤੁਹਾਨੂੰ ਕਿਹਾ ਵੀ ਜਿਹੜੀ ਇਹਨਾਂ ਦੀ ਖਾਸ ਕਰਕੇ ਇਹਨਾਂ ਦੀ ਆਈਟਮਸ ਦੀ ਲੋਕਾਂ ਨੂੰ ਬਹੁਤ ਜ਼ਿਆਦਾ ਮੰਗ, ਇੱਕ ਲੋੜ ਆ, ਏਸੀ ਹਰ ਘਰ ਵਿੱਚ, ਅੱਗੇ ਕਈ ਅਫੋਰਡ ਨਹੀਂ ਕਰ ਸਕਦੇ ਸੀ, ਹੁਣ ਇਸ ਚੀਜ਼ ਨੂੰ ਬੜਾ ਫਰਕ ਪੈਣਾ, ਲੋਕੀ ਲੈ ਜਾਣਗੇ ਇਸ ਚੀਜ਼ ਨੂੰ।
ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਜਿਸ ਤਰੀਕੇ ਨਾਲ GST ਘਟੇਗੀ, ਉਸ ਤਰੀਕੇ ਨਾਲ ਕੀਮਤਾਂ ਘਟਣਗੀਆਂ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ GST ਜਿਹੜੀ ਕਟੌਤੀ ਹੋਈ ਆ ਦੁਕਾਨਦਾਰ ਵਾਸਤੇ ਹੋਇਆ, ਤੁਸੀਂ ਕਸਟਮਰ ਹੋ, ਕਸਟਮਰ ਨੂੰ ਕਿੰਨੀ ਰਾਹਤ ਮਿਲੇਗੀ?
ਕਸਟਮਰ ਨੂੰ ਵੇਖੋ ਜੀ, ਜਿਹੜੀ ਕਿ ਲਗਜ਼ਰੀ ਜਿਵੇਂ ਏਸੀ ਦੀ ਗੱਲ ਕਰੀਏ ਜਾਂ ਐਲਈਡੀ ਆ, ਉਹਦੇ ਤੇ ਦੱਸ ਰਹੇ ਆ ਕਿ ਦਸ ਪਰਸੈਂਟ GST ਘਟ ਗਈ ਹੈ। ਮੰਨ ਲਓ ਜਿਹੜੀ ਪੰਜਾਹ ਹਜ਼ਾਰ ਦੀ ਚੀਜ਼ ਆ, ਉਹਦੇ ਤੇ ਸਾਨੂੰ ਪੰਜ ਹਜ਼ਾਰ ਦਾ ਫਾਇਦਾ ਮਿਲੇਗਾ ਤੇ ਅਸੀਂ ਲਵਾਂਗੇ ਜ਼ਰੂਰ ਚੀਜ਼। ਆਉਣ ਵਾਲੀ ਦੀਪਾਵਲੀ ਹੈ, ਹਰ ਬੰਦਾ ਚਾਹੁੰਦਾ ਕਿ ਕੋਈ ਨਵੀਂ ਚੀਜ਼ ਲੈ ਕੇ ਜਾਈਏ ਤੇ ਅਸੀਂ ਇੱਥੋਂ ਲੈ ਕੇ ਜਾਵਾਂਗੇ ਏਸੀ ਜਾਂ ਐਲਈਡੀ ਜ਼ਰੂਰ।
ਬਿਲਕੁਲ, ਲਗਾਤਾਰ ਤੁਸੀਂ ਦੇਖ ਰਹੇ ਹੋ, ਅਸੀਂ ਇਲੈਕਟ੍ਰੋਨਿਕ ਵਾਲਿਆਂ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ, ਨਾਲ ਹੋਰ ਵੀ ਦੁਕਾਨਦਾਰਾਂ ਤੇ ਕਸਟਮਰਾਂ ਨਾਲ ਗੱਲ ਕਰ ਰਹੇ ਸੀ। ਕਿਤੇ ਨਾ ਕਿਤੇ GST ਘਟਣ ਤੇ ਸਰਕਾਰ ਦੇ ਨਾਲ ਧੰਨਵਾਦ ਕੀਤਾ ਜਾ ਰਿਹਾ, ਨਾਲ ਨਾਲ ਇਹ ਗੱਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਦੀਪਾਵਲੀ ਦਾ ਸਮਾਂ ਆ ਰਿਹਾ, ਉਸ ਉੱਤੇ ਜਿਹੜੀਆਂ ਦੁਕਾਨਦਾਰਾਂ ਦੇ ਮਨ ਵਿੱਚ ਚਿੰਤਾਵਾਂ ਹੁੰਦੀਆਂ ਨੇ ਕਿ ਇਸ ਸਮੇਂ GST ਜ਼ਿਆਦਾ ਆ, ਕਸਟਮਰ ਦੇ ਘੱਟ ਨਿਕਲੇਗਾ, ਦੁਕਾਨਦਾਰ ਦੀ ਪਰਚੇਜ਼ ਜਿਹੜੀ ਆ ਉਹ ਵੱਧ ਜਾਣੀ ਆ, ਸੇਲ ਘੱਟ ਹੋ ਜਾਣੀ, ਪਰ ਇਸ ਵੇਲੇ ਦੁਕਾਨਦਾਰ ਖੁਸ਼ ਦਿਸ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜਾ ਇਹ ਦੀਵਾਲੀ ਦਾ ਸੀਜ਼ਨ ਵਧੀਆ ਨਿਕਲੇਗਾ, ਲੋਕ ਵੱਡੇ ਪੱਧਰ ਤੇ ਏਸੀ, ਫਰਿੱਜਾਂ ਅਤੇ ਜਿਸ ਤਰੀਕੇ ਨਾਲ ਮੈਂ ਵੱਡੀ ਤੋਂ ਵੱਡੀ ਗੱਲ ਕਰਾਂ, ਅੱਜ ਤੋਂ ਸਮੇਂ ਦੇ ਵਿੱਚ ਵੱਡੀਆਂ ਫਰਿੱਜਾਂ ਆ ਗਈਆਂ ਨੇ, ਹਰ ਤਰੀਕੇ ਨਾਲ ਜਿਹੜਾ ਲੋਕ ਨੇ ਉਹ ਪਰਚੇਜ ਕਰਨਗੇ ਅਤੇ ਦੁਕਾਨਦਾਰ ਖੁਸ਼ਹਾਲ ਹੋਏਗਾ। ਨਾਲ ਨਾਲ ਜਿੱਥੇ ਦੁਕਾਨਦਾਰ ਖੁਸ਼ਹਾਲ ਹੋਏਗਾ, ਉੱਥੇ ਨਾਲ ਨਾਲ ਸਾਡਾ ਦੇਸ਼ ਵੀ ਜਿਹੜਾ ਖੁਸ਼ਹਾਲ ਹੋਏਗਾ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ India News Punjab ਦੇ ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।